ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੇ ਹੀ ਇੱਕ ਸੰਜੀਦਾ ਮੁੱਦੇ ਤੇ ਸਾਰੇ ਇਕੱਤਰ ਆ। ਸੱਦਾ ਪੱਤਰ ਸਾਨੂੰ ਸਰਦਾਰ ਜਗਰੂਪ ਸਿੰਘ ਜੀ ਹਸਨਪੁਰ ਔਰ ਸਾਡੇ ਸਤਿਕਾਰਯੋਗ ਸਟੇਜ ਉੱਪਰ ਬੈਠੇ ਕਿਸਾਨ ਆਗੂਆਂ ਨੇ ਦਿੱਤਾ। 32 ਪਿੰਡਾਂ ਦੀ ਲਗਭਗ 24,000 ਏਕੜ ਜ਼ਮੀਨ ਬੜੇ ਸ਼ਾਤਰ ਤਰੀਕੇ ਨਾਲ ਐਕਵਾਇਰ ਕਰਨ ਦੀ, ਤੁਹਾਡੇ ਕੋਲੋਂ ਖੋਹਣ ਦੀ ਤਿਆਰੀ ਸਰਕਾਰ ਨੇ ਕੀਤੀ ਹੋਈ। ਨੋਟੀਫਿਕੇਸ਼ਨ ਇਸ਼ੂ ਕਰਤੀ ਆ, ਪਿੰਡਾਂ ਦੇ ਨਾਮ, ਖਸਰਾ ਨੰਬਰ, ਸਭ ਕੁਝ ਜਗ ਜ਼ਾਹਰ ਹੋ ਗਿਆ। ਪਹਿਲੀ ਗੱਲ ਤਾਂ ਪੰਜਾਬ ਬਹੁਤ ਛੋਟਾ ਸੂਬਾ ਵਾ, ਸਾਡੀ ਬੜੀ ਉਪਜਾਊ ਜ਼ਮੀਨ ਹੈ ਔਰ ਖੇਤੀ ਜਿਹੜੀ ਆ, ਇਹਦਾ ਰਕਬਾ ਕਿਉਂਕਿ ਅਰਬਨਾਈਜੇਸ਼ਨ ਹੋਈ, ਸ਼ਹਿਰੀਕਰਨ ਹੋਇਆ ਸੂਬੇ ਦਾ, ਕਾਫੀ ਅਰਸੇ ਤੋਂ ਘਟਦਾ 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 ਜਾ ਰਿਹਾ ਵਾ। ਔਰ ਇਹ ਤੋਂ ਇਲਾਵਾ ਜਿਹੜੇ ਨੈਸ਼ਨਲ ਕੋਈ ਪ੍ਰੋਜੈਕਟਸ ਆਉਂਦੇ ਨੇ, ਚਾਹੇ ਉਹ ਇੰਡਸਟਰੀ ਆਉਂਦੀ ਆ, ਚਾਹੇ ਉਹ ਹਾਈਵੇ ਦੇ ਨੈਟਵਰਕ ਆਉਂਦੇ ਨੇ ਜਿਹੜੇ ਭਾਰਤਮਾਲਾ ਦੇ ਅਧੀਨ ਆਏ ਜਾਂ ਕੁਝ ਆਏ ਆ, ਜੋ ਦਿੱਲੀ ਕਟੜਾ ਵਗੈਰਾ, ਤੁਸੀਂ ਦੇਖ ਰਹੇ ਹੋ ਕਿ ਹਰ 5, 7, 10 ਕਿਲੋਮੀਟਰ ਬਾਅਦ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਕਿਸਾਨਾਂ ਦੀਆਂ ਤੇ ਉਹਨਾਂ ਨੂੰ ਇਸ ਕੰਮ ਵਾਸਤੇ ਇਸਤੇਮਾਲ ਕੀਤਾ ਗਿਆ। ਜ਼ਮੀਨਾਂ ਜਿਹੜੀਆਂ ਲੈਜਿਟੀਮੇਟਲੀ ਐਕਵਾਇਰ ਹੋਈਆਂ ਬਕਾਇਦਾ ਕਾਨੂੰਨ ਦੇ ਤਹਿਤ, ਉਹਨਾਂ ਦੇ ਵੀ ਪੈਸੇ ਲੋਕੀ ਹਲੇ ਤੱਕ ਟੱਕਰਾਂ ਮਾਰਦੇ ਫਿਰਦੇ ਨੇ। ਬਹੁਤ ਉਹਦੀਆਂ ਅਪੀਲਾਂ, ਦਲੀਲਾਂ, ਲੰਬਾ ਅਰਸਾ ਉਹ ਲੰਘ ਜਾਂਦਾ। ਲੇਕਿਨ ਆਹ ਜਿਹੜੀ ਭਗਵੰਤ ਮਾਨ ਦੀ ਇਹ ਚਾਲ ਆ, ਇਹ ਬੇਸਿਕਲੀ ਲੈਂਡ ਮਾਫੀਆ ਦਾ ਕੰਮ ਹੈ। ਇਹ ਦਿੱਲੀ ਤੋਂ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ, ਕੇਜਰੀਵਾਲ ਤੇ ਸਿਸੋਡੀਆ, ਇਹ ਕੁਛ ਨਾ ਕੁਛ ਇਦਾਂ ਹੀ ਸੋਚਦੇ ਰਹਿੰਦੇ ਕਿ ਅਸੀਂ ਪੰਜਾਬ ਨੂੰ ਕਿਵੇਂ ਐਕਸਪਲੋਇਟ ਕਰਨਾ ਵਾ, ਕਿਉਂਕਿ ਰਹਿ ਗਿਆ ਸਾਲ ਡੇਢ ਇਹਨਾਂ ਦਾ। ਦਿੱਲੀਓਂ ਇਹਨਾਂ ਨੂੰ ਲੋਕਾਂ ਨੇ ਨਕਾਰ ਚੁੱਕੇ ਨੇ। ਇਹਨਾਂ ਨੂੰ ਐ ਲੱਗਦਾ ਕਿ ਪੰਜਾਬ ਚੋਂ ਜੋ ਕੁਝ ਅਸੀਂ ਹੁਣ ਕੱਢ ਸਕਦੇ ਹਾਂ, ਕੱਢ ਲਈਏ। ਕੱਲ ਪਰਸੋਂ ਉਹਨਾਂ ਨੇ ਸਾਡੇ ਤੇ ਦੋ ਹਮਲੇ ਕੀਤੇ ਨੇ ਡਾਇਰੈਕਟਲੀ। ਪਹਿਲਾ ਹਮਲਾ ਕੀਤਾ ਉਹਨਾਂ ਨੇ ਸਾਡੇ ਜੋ ਅਹਿਮ ਅਹੁਦੇ ਨੇ ਪੰਜਾਬ ਦੇ। ਵੈਸੇ ਤਾਂ ਅਨਆਫੀਸ਼ੀਅਲੀ ਉਹਨਾਂ ਨੇ ਪਹਿਲਾਂ ਹੀ, ਕੇਜਰੀਵਾਲ ਨੇ ਆਪਣਾ ਇੱਕ ਘਟੀਆ ਜਿਹਾ ਪੀਏ ਕੋਈ ਵੈਭਵ ਕੁਮਾਰ, ਜਿਸ ਨੇ ਇੱਕ ਮੈਂਬਰ ਪਾਰਲੀਮੈਂਟ ਸਵਾਤੀ ਮਾਲੀਵਾਲ ਨੂੰ ਢਿੱਡ 'ਚ ਲੱਤਾਂ ਮਾਰ ਕੇ ਕੁੱਟਿਆ, ਉੱਤੇ ਪਰਚਾ ਦਰਜ ਹੋਇਆ, ਜੇਲ੍ਹ ਗਿਆ, ਉਸ ਬੰਦੇ ਨੂੰ ਲਿਆ ਕੇ ਚੀਫ ਮਿਨਿਸਟਰ ਦੇ ਦਫ਼ਤਰ ਵਿੱਚ ਬਿਠਾ ਦਿੱਤਾ ਹੋਇਆ ਆਲਰੇਡੀ। ਫਿਰ ਦਿੱਲੀ ਦੇ ਜਿੱਦਾਂ ਕਿਹਾ ਨਕਾਰੇ ਹੋਏ ਆ ਸਿਸੋਡੀਆ ਤੇ ਸਤਿੰਦਰ ਜੈਨ, ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਸੀਟਾਂ ਹਰਾਤੀਆਂ, ਵਿੱਚੇ ਕੇਜਰੀਵਾਲ ਹਰਾਤਾ, ਉਹ ਸਾਡੇ ਪੰਜਾਬ ਦੇ ਇੱਥੇ ਇੰਚਾਰਜ ਬਣਾ ਦਿੱਤੇ ਨੇ। ਰਾਜ ਸਭਾ ਦੇ ਮੈਂਬਰ ਸਾਡੇ ਪੰਜਾਬ ਤੋਂ ਗੈਰ ਪੰਜਾਬੀ, ਚਾਹੇ ਉਹ ਸੰਦੀਪ ਪਾਠਕ ਹੈ, ਚਾਹੇ ਰਾਘਵ ਚੱਢਾ, ਚਾਹੇ ਜਿੰਨੀਆਂ ਮਰਜ਼ੀ ਕਹਿਣ ਕਿ ਸਾਡੀਆਂ ਜੜ੍ਹਾਂ ਪੰਜਾਬ 'ਚ ਨੇ, ਲੇਕਿਨ ਹਨ ਗੈਰ ਪੰਜਾਬੀ, ਸਾਡੇ ਉਹ ਕਦੀ ਹੋ ਨਹੀਂ ਸਕਦੇ। ਅੱਜ ਪੰਜਾਬ 'ਚ ਜਿਹੜੇ ਅਹਿਮ ਪੋਜੀਸ਼ਨਸ ਆ, ਤੁਸੀਂ ਕਦੀ ਦੇਖੇ ਬੈਠੇ ਹੋ ਸਾਰੇ, ਪੰਜਾਬ ਦਾ ਚੀਫ ਮਿਨਿਸਟਰ ਆਮ ਤੌਰ ਤੇ ਪੂਰਨ ਤੌਰ ਤੇ ਗੁਰਸਿੱਖ ਹੋਇਆ ਕਰਦਾ ਸੀਗਾ।
ਲੈ ਲਓ ਤੁਸੀਂ ਭਾਵੇਂ 1966 ਜਦੋਂ ਪੰਜਾਬ ਬਣਿਆ ਜਾਂ ਉਸ ਤੋਂ ਪਹਿਲਾਂ ਵੀ ਪਿੱਛੇ ਚੱਲ ਜਾਓ, ਜੁਆਇੰਟ ਪੰਜਾਬ ਦੇ ਵਿੱਚ ਵੀ ਸਰਦਾਰ ਪ੍ਰਤਾਪ ਸਿੰਘ ਖਹਿਰਾ, ਕੈਰੋਂ ਐਟਸੈਟਰਾ ਸਾਰੇ, ਕਿਉਂਕਿ ਉਹਨਾਂ ਦੀ ਦਿੱਖ ਜਿਹੜੀ ਸੀ, ਪਰਸਨੈਲਿਟੀ ਇੱਕ ਅੱਛੀ ਹੋਣੀ ਚਾਹੀਦੀ ਸੀ, ਲੋਕਾਂ ਤੇ ਪ੍ਰਭਾਵ ਪੈਂਦਾ। ਅੱਜ ਸਾਡਾ ਮੁੱਖ ਮੰਤਰੀ ਇੱਕ ਟੋਪੀ ਵਾਲਾ, ਉਹ ਜਦੋਂ ਮਰਜ਼ੀ ਟੋਪੀ ਲਾਹ ਕੇ ਇੱਥੇ ਵਗਾ ਕੇ ਮਾਰਦਾ। ਨਾ ਉਹਨੂੰ ਕੋਈ ਕੇਸਾਂ ਦੀ ਰਿਸਪੈਕਟ ਆ, ਨਾ ਉਹਨੂੰ ਕੋਈ ਸਿੱਖੀ ਦੀ ਰਿਸਪੈਕਟ ਆ, ਨਾ ਉਹਨੂੰ ਪੰਜਾਬ ਤੇ ਨਾ ਉਹਨੂੰ ਕਿਸਾਨਾਂ ਦੀ ਰਿਸਪੈਕਟ ਆ। ਅੱਜ ਪੰਜਾਬ 'ਚ ਚੀਫ ਸੈਕਟਰੀ ਆਮ ਤੌਰ ਤੇ ਕੋਈ ਚੰਗਾ ਸਿੱਖ ਅਫਸਰ ਲੱਭ ਕੇ ਲਾਇਆ ਜਾਂਦਾ ਸੀਗਾ। ਸਾਡਾ ਅੱਜ ਜਿਹੜਾ ਚੀਫ ਸੈਕਟਰੀ ਆ, ਉਹ ਨਾਨ ਪੰਜਾਬੀ ਆ, ਗੈਰ ਪੰਜਾਬੀ। ਪੰਜਾਬ ਦਾ ਡੀਜੀਪੀ ਗੈਰ ਪੰਜਾਬੀ ਆ, ਪੰਜਾਬ ਦਾ ਹੋਮ ਸੈਕਟਰੀ ਗੈਰ ਪੰਜਾਬੀ ਆ। ਅੰਮ੍ਰਿਤਸਰ ਦਾ ਡੀਸੀ, ਹਮੇਸ਼ਾ ਇੱਕ ਪ੍ਰਥਾ ਸੀਗੀ ਕਿ ਉੱਥੇ ਕਿਉਂਕਿ ਦਰਬਾਰ ਸਾਹਿਬ ਆ ਤੇ ਸਿੱਖਾਂ ਦਾ ਇੱਕ ਕਿਸਮ ਦਾ ਮੱਕਾ ਮੰਨਿਆ ਜਾਂਦਾ, ਉੱਥੇ ਹਮੇਸ਼ਾ ਸਿੱਖ ਡੀਸੀ ਲਾਇਆ ਜਾਂਦਾ ਸੀ, ਕੋਈ ਪਰਵਾਹ ਨਹੀਂ। ਬਹੁਤੇ ਅਫਸਰ ਇਸ ਵੇਲੇ ਜ਼ਿਲ੍ਹਿਆਂ ਦੇ ਵਿੱਚ ਆਈਏਐਸ ਤੇ ਆਈਪੀਐਸ ਜਿਹੜੇ ਨੇ, ਉਹ ਸਾਰੇ ਗੈਰ ਪੰਜਾਬੀ ਲਾਏ ਨੇ। ਤੇ ਪਰਸੋਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ, ਜਿਹੜੀ ਬਹੁਤ ਅਹਿਮ ਸੰਸਥਾ, ਜਿਹਨੇ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਨਾ, ਜਿਹਨੇ ਸਾਰੀ ਇੰਡਸਟਰੀ ਦਾ ਵਾਤਾਵਰਣ ਨੂੰ ਬਚਾਉਣ ਵਾਸਤੇ ਉਹਦੇ 'ਚ ਉਹਦੇ ਕੋਲ ਬਹੁਤ ਵੱਡੇ ਅਧਿਕਾਰ ਆ, ਇੱਕ ਰੀਨਾ ਗੁਪਤਾ, ਇੱਕ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਕੋਈ ਸਕੱਤਰ ਸਕੁੱਤਰ, ਉਹਨੂੰ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਹੁਕਮ ਕਰਕੇ ਲਗਵਾਤਾ। ਇੱਕ ਕੋਈ ਲਾਰਜ ਇੰਡਸਟਰੀਅਲ ਬੋਰਡ, ਜਿਹੜੇ ਇੰਡਸਟਰੀ ਨੂੰ ਸਾਰਾ ਦੇਖਣਾ, ਦੀਪਕ ਚੌਹਾਨ, ਕੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਕੋਈ ਸੰਦੀਪ ਪਾਠਕ ਦਾ ਪੀਏ, ਉਹਨੂੰ ਲਿਆ ਕੇ ਇੱਥੇ ਚੇਅਰਮੈਨ ਬਣਾ ਦਿੱਤਾ। ਸੋ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਹੁਣ ਮੁਕੰਮਲ ਤੌਰ ਤੇ ਸਿੱਧੇ ਲੁੱਟਣ ਤੇ ਆ ਗਏ ਨੇ ਪੰਜਾਬ ਨੂੰ। ਔਰ ਇਹ ਜਿਹੜਾ ਲੈਂਡ ਦੀ ਮਾਫੀਆ ਦੀ ਮੈਂ ਗੱਲ ਕੀਤੀ, ਇਹ 24,000 ਕੋਈ ਰਕਬਾ ਏਕੜ ਘੱਟ ਨਹੀਂ ਹੁੰਦਾ। ਇਹਦੇ ਨਾਲ ਜਿੱਦਾਂ ਪਹਿਲਾਂ ਕਿਹਾ ਗਿਆ, ਜਗਰੂਪ ਸਿੰਘ ਹੁਣੀ ਕਹਿ ਰਹੇ ਸੀਗੇ, ਇਹ ਪੰਜਾਬ ਸਰਕਾਰ ਕੋਲ ਤਾਂ ਪੈਸਾ ਹੈ ਨਹੀਂਗਾ, ਉਹ ਤਾਂ ਤਨਖਾਹ ਨਹੀਂ ਦੇ ਸਕਦੇ। ਉਹਨਾਂ ਨੇ ਇਹਦੀ ਇੱਕ ਹੁਸ਼ਿਆਰੀ ਨਾਲ ਕੱਢ ਲਈ, ਨੋਟੀਫਿਕੇਸ਼ਨ ਵਿੱਚ ਲਿਖਿਆ ਵਾ, ਕਿਉਂਕਿ ਅਸੀਂ ਲੈਂਡ ਐਕਵਾਇਰ ਨਹੀਂ ਕਰ ਸਕਦੇ, ਇਹਦੇ ਝਗੜੇ ਬੜੇ ਹੁੰਦੇ ਨੇ, ਇਹਦੀ ਲਿਟੀਗੇਸ਼ਨ ਪੈਦਾ ਹੋ ਜਾਂਦੀ ਹੈ, ਹਾਈ ਕੋਰਟ ਤੱਕ ਚੱਲ ਜਾਂਦਾ, ਸੁਪਰੀਮ ਕੋਰਟ, ਇਸ ਲਈ ਅਸੀਂ ਲੈਂਡ ਪੂਲਿੰਗ ਦਾ ਸੁਝਾਅ ਦੇ ਰਹੇ ਨੇ। ਅਰਬਨ ਐਸਟੇਟ ਬਣਾਉਣਗੇ, ਹੋ ਸਕਦਾ ਅਰਬਨ ਐਸਟੇਟ ਸਿਰੇ ਹੀ ਨਾ ਚੜ੍ਹੇ। ਆਪਾਂ ਇੱਕ ਵਾਰੀ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਫਿਲੌਰ ਦੇ ਕੰਢੇ ਦੇ ਉੱਤੇ ਸਤਲੁਜ ਦੇ ਨਵਾਂ ਸ਼ਹਿਰ ਉਸਾਰਨ ਦੀ ਗੱਲ ਕੀਤੀ ਸੀ, ਉਹ ਪ੍ਰਪੋਜ਼ਲ ਹੀ ਫੇਲ ਹੋ ਗਈ। ਇਸ ਕਰਕੇ ਅਗਰ ਬਣਾਉਣਗੇ ਵੀ ਤਾਂ 10-15 ਸਾਲ ਦੀ ਖੇਡ ਹੈਗੀ ਆ। ਜਦ ਤੱਕ ਕਿਸਾਨ ਕੀ ਕਰੇਗਾ? ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲੇਗਾ? ਮਾਂ ਪਿਓ ਦਾ ਇਲਾਜ ਕਿਵੇਂ ਕਰਾਵੇਗਾ? ਆਪਣੇ ਬੱਚਿਆਂ ਨੂੰ ਪੜ੍ਹਾਊਗਾ ਕਿੱਦਾਂ? ਪਸ਼ੂਆਂ ਨੂੰ ਕਿੱਦਾਂ ਪਾਲੇਗਾ? 10 ਸਾਲ ਬਾਅਦ ਜਾ ਕੇ ਉਹ ਤੁਹਾਨੂੰ ਬਣਦਾ ਜਿਹੜਾ ਹਿੱਸਾ ਡਿਵੈਲਪਮੈਂਟ ਦਾ, ਅਗਰ ਤੁਸੀਂ ਅੰਦਾਜ਼ੇ ਨਾਲ ਕਿ 4000 ਗਜ਼ ਤੁਸੀਂ ਜਗ੍ਹਾ ਦਿੱਤੀ ਆ, ਤੇ ਤੁਹਾਨੂੰ ਉਹ ਕਹਿਣਗੇ, ਚੰਗਾ ਜੀ, 1000 ਗਜ਼ ਅਸੀਂ ਤੁਹਾਨੂੰ ਲੈਂਡ ਪੂਲ ਦੇ ਵਿੱਚ ਦੇ ਦਾਂਗੇ। ਇਹ ਸਰਾਸਰ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਵਾ। ਜਿਹੜੇ ਕਿਸਾਨ, ਜਿੱਦਾਂ ਇਹਨਾਂ ਨੇ ਕਿਹਾ ਕਿ ਘਰਾਂ 'ਚ ਬੈਠੇ ਸੋਚਦੇ ਨੇ ਕਿ ਸਾਨੂੰ ਬਹੁਤ ਪੈਸੇ ਮਿਲ ਜਾਣਗੇ, ਉਹ ਬੜੀ ਵੱਡੀ ਗਲਤੀ ਦਾ ਇਸ ਵਕਤ ਸ਼ਿਕਾਰ ਨੇ। ਉਹਨਾਂ ਨੂੰ ਵੀ ਮੇਰੀ ਅਪੀਲ ਆ ਕਿ ਇਹ ਲੜਾਈ ਕਿਸੇ ਇੱਕ ਦੀ ਨਹੀਂ ਗੀ, ਇਹ ਕਿਸੇ ਇਹਨਾਂ ਦੀ ਨਹੀਂ ਗੀ, ਕਿਸੇ ਇੱਕ ਤੁਹਾਡੇ ਚੋਂ ਨਹੀਂ, ਉਹਦੀ ਨਹੀਂ ਗੀ, ਇਹ ਸਾਰੇ ਪੰਜਾਬ ਦੇ ਅਖਲਾਕੀ ਤੇ ਗੈਰਤਮੰਦ ਕਿਸਾਨਾਂ ਦੀ ਲੜਾਈ ਹੈ ਮੇਰੇ ਵੀਰੋ। ਇਸ ਲਈ ਤਗੜੇ ਹੋ ਕੇ ਜੋ ਵੀ ਤੁਸੀਂ ਕਹੋਗੇ ਇਸ ਮੁੱਦੇ ਦੇ ਉੱਤੇ, ਪਾਰਟੀਬਾਜ਼ੀ ਤੋਂ ਪਰੇ ਹਟ ਕੇ, ਸਾਡਾ ਕੋਈ ਪਾਰਟੀ, ਠੀਕ ਹੈ, ਅਸੀਂ ਪਾਰਟੀਆਂ ਨਾਲ ਤਾਲੁਕ ਰੱਖਦੇ ਹਾਂ, ਲੇਕਿਨ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਫਿਰ ਬਾਕੀ ਸਭ ਕੁਝ ਪਿੱਛੇ ਹੋਣਾ ਚਾਹੀਦਾ ਵਾ। ਸੋ ਤੁਸੀਂ ਕੋਈ ਪੱਕਾ ਮੋਰਚਾ ਲਾਉਂਦੇ ਹੋ, ਅਸੀਂ ਤੁਹਾਡਾ ਸਾਥ ਦਿਆਂਗੇ, ਸਹਿਯੋਗ ਦਿਆਂਗੇ। ਅਗਰ ਤੁਸੀਂ ਕੋਈ ਹੋਰ ਤਰੀਕੇਕਾਰ ਸੰਘਰਸ਼ ਦਾ ਲੱਭਦੇ ਹੋ, ਅਸੀਂ ਸਾਰੇ ਤੁਹਾਡੇ ਨਾਲ ਦਿਆਂਗੇ। ਕੈਪਟਨ ਸੰਦੀਪ ਸਿੰਘ ਸੰਧੂ ਜਿਹੜੇ ਦਾਖੇ ਤੋਂ ਇਲੈਕਸ਼ਨ ਲੜੇ, ਉਹ ਮੇਰੇ ਨਾਲ ਅੱਜ ਇੱਥੇ ਪਹੁੰਚੇ ਹੋਏ ਨੇ। ਜੱਗਾ ਹਿੱਸੋਵਾਲ ਜਿਹੜੇ ਫਾਰਮਰ ਐਕਸ ਐਮਐਲਏ ਜਗਰਾਉਂ ਤੋਂ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਦੋਸਤੋ, ਮੈਂ ਤਾਂ ਇਹ ਸਿਰਫ ਤੁਹਾਨੂੰ ਕਹਿਣ ਆਇਆ, ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਿਲਕੁਲ ਫਰਜ਼ੀ, ਝੂਠੇ, ਮਕਾਰ, ਬੇਈਮਾਨ। ਇਹਨਾਂ ਦਾ ਕੋਈ ਦੀਨ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ। ਔਰ ਸਾਡਾ ਪੰਜਾਬ ਇਹਨਾਂ ਨੇ ਦਿੱਲੀ ਦੇ ਹਵਾਲੇ ਕਰਤਾ। ਤੁਸੀਂ ਮੈਨੂੰ ਦੱਸੋ, ਭਗਵੰਤ ਮਾਨ ਨੂੰ ਕਿਸਾਨਾਂ ਦੇ ਅੰਦੋਲਨ ਨੂੰ ਖਦੇੜਨ ਦੀ ਕੀ ਲੋੜ ਸੀਗੀ? ਕੋਈ ਲੋੜ ਨਹੀਂ ਸੀ, ਉਹਦੀ ਤਾਂ ਲੜਾਈ ਨਹੀਂ ਸੀ। ਕੈਪਟਨ ਅਮਰਿੰਦਰ ਸਿੰਘ ਨੇ 5 ਸਾਲ ਇੱਥੇ ਰਾਜ ਕੀਤਾ, ਕਿਸੇ ਕਿਸਾਨ ਨੂੰ ਕੋਈ ਰੋਕਿਆ ਨਹੀਂਗਾ, ਦਿੱਲੀ ਜਾਣਾ ਸੀ ਦਿੱਲੀ ਚਲੇ ਜਾਓ। ਲੇਕਿਨ ਇਸ ਨੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਦੇ ਕਹਿਣ ਦੇ ਉੱਤੇ ਤੁਹਾਡਾ ਅੰਦੋਲਨ ਉੱਥੇ ਖਨੌਰੀ ਤੇ ਜਿਹੜਾ ਉੱਥੇ ਸ਼ੰਭੂ ਦਾ ਸੀ, ਉਹ ਖਦੇੜਿਆ, ਔਰ ਖਦੇੜਿਆ ਵੀ ਬੜਾ ਬੇਇੱਜ਼ਤ ਕਰਕੇ, ਬੁਲਡੋਜ਼ਰ ਚਲਾ ਕੇ, ਜੇਸੀਬੀ ਮਸ਼ੀਨਾਂ ਚਲਾ ਕੇ, ਸਿਰਫ ਤੁਹਾਨੂੰ ਸੰਕੇਤ ਦੇਣ ਵਾਸਤੇ ਕਿ ਅਸੀਂ ਉਹਨਾਂ ਦੇ ਜੋ ਹੁਕਮ ਉਹ ਦਿੱਲੀਓਂ ਦੇਣਗੇ, ਅਸੀਂ ਲਾਗੂ ਕਰਾਂਗੇ। ਔਰ ਇਸ ਤੋਂ ਪਹਿਲਾਂ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੁਆਪਾ ਲਾ ਕੇ ਦੇਸ਼ ਦੀਆਂ ਬਾਹਰ ਦੂਰ ਦੁਰਾਡੇ ਜੇਲ੍ਹਾਂ ਵਿੱਚ ਰੱਖਿਆ। ਇਹ ਸਾਰਾ ਵਿਉਂਤਬੰਦੀ ਦੇ ਨਾਲ ਉੱਥੋਂ ਹੋ ਰਿਹਾ ਵਾ। ਔਰ ਅੱਜ ਪੰਜਾਬ ਦਾ ਹੋਮ ਡਿਪਾਰਟਮੈਂਟ, ਜਿਹੜੀ ਪੁਲਿਸ ਹੈ, ਉਹ ਭਗਵੰਤ ਮਾਨ ਠੀਕ ਹੈ ਬੈਠਾ ਉੱਥੇ ਇੱਕ, ਜਿਵੇਂ ਕਹਿੰਦੇ ਹੁੰਦੇ, ਇੱਕ ਮੁੱਖ ਮੰਤਰੀ ਦੇ ਅਹੁਦੇ ਉੱਤੇ, ਲੇਕਿਨ ਚਲਾਇਆ ਸਾਰਾ ਕੁਝ ਦਿੱਲੀਓਂ ਜਾ ਰਿਹਾ। ਜਦ ਡੀਜੀਪੀ ਨਹੀਂ ਇਹਨਾਂ ਦਾ, ਜਦ ਚੀਫ ਸੈਕਟਰੀ ਨਹੀਂ ਇਹਨਾਂ ਦਾ, ਤੇ ਪੰਜਾਬ ਇਹ ਕਿਵੇਂ ਚਲਾ ਲੈਣਗੇ? ਇਹ ਸਾਰਾ ਕੁਝ ਹੁਣ ਇੱਕ ਤਾਂ ਦੋ ਤਰੀਕੇ ਨਾਲ, ਇੱਕ ਤਾਂ ਕੇਜਰੀਵਾਲ ਹੋਣਾਂ ਨੇ ਸਾਰਾ ਜਿਹੜਾ ਇਨਡਾਇਰੈਕਟ ਕਬਜ਼ਾ ਕਰ ਲਿਆ ਪੰਜਾਬ ਤੇ, ਤੇ ਇੱਕ ਉਤੋਂ ਡੂੰਘੀ ਸਾਜ਼ਿਸ਼ ਦੇ ਤਹਿਤ ਜਿਹੜੀ ਡੀਪ ਸਟੇਟ ਕਹਿੰਦੇ ਨੇ ਜਿਹਨੂੰ, ਇੱਕ ਘੜੀ ਹੋਈ ਪੁਰਾਣੀ ਨੀਤੀ ਪੰਜਾਬ ਦੇ ਖਿਲਾਫ, ਚਾਹੇ ਉਹ ਜੰਮੂ ਕਸ਼ਮੀਰ ਦੇ ਖਿਲਾਫ, ਘੱਟ ਗਿਣਤੀਆਂ ਸਟੇਟਾਂ ਦੇ ਖਿਲਾਫ, ਘੱਟ ਗਿਣਤੀ ਲੋਕਾਂ ਦੇ ਖਿਲਾਫ, ਇਹ ਸਾਰਾ ਕੁਝ ਉਹਦੇ ਤਹਿਤ ਉੱਥੋਂ ਚਲਾਇਆ ਜਾ ਰਿਹਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਆਪਾਂ ਜਦੋਂ ਅਗਲਾ ਪ੍ਰੋਗਰਾਮ ਤੁਸੀਂ ਕਰੋਗੇ, ਬਹੁਤ ਕੁਝ ਹੋਰ ਪੰਜਾਬ ਦੇ ਵਾਸਤੇ ਕਹਿਣ ਨੂੰ ਆ, ਪਰ ਮੈਂ ਇਹ ਕਹਿ ਸਕਦਾ ਕਿ ਬੜੇ ਅਫਸੋਸ ਦੀ ਗੱਲ ਆ ਕਿ ਜਿਨ੍ਹਾਂ ਨੂੰ ਅਸੀਂ ਬੜੇ ਮਾਣ ਨਾਲ 92 ਐਮਐਲਏ ਜਿਤਾ ਕੇ ਅਸੀਂ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ, ਉਹ ਸਾਡੇ ਨਹੀਂ ਨਿਕਲੇ ਮੇਰੇ ਵੀਰੋ। ਔਰ ਇਹਨਾਂ ਨੇ ਉਹ ਕੁਝ ਸਾਡੇ ਨਾਲ ਕੀਤਾ ਜਿਹੜੀਆਂ ਸ਼ਾਇਦ ਜਿਹੜੀਆਂ ਜ਼ਾਲਮ ਕੋਈ ਪੁਰਾਣੀਆਂ ਸਰਕਾਰਾਂ, ਅੰਗਰੇਜ਼, ਮੁਗਲ ਜੇ ਨੀਤੀ ਦੇ ਤਹਿਤ ਸਾਡੀ ਨਸਲਕੁਸ਼ੀ ਕਰਨ ਦੇ ਉੱਤੇ ਇਹ ਸਾਰੇ ਉਤਰੇ ਹੋਏ ਨੇ। ਮੈਂ ਅਖੀਰ 'ਚ ਇੱਕ ਗੱਲ ਕਹਿਣਾ ਚਾਹੁੰਦਾ ਮੇਰੇ ਵੀਰੋ, ਆਹ ਦੇਖੋ ਲੜਾਈ ਦਾ ਮਾਹੌਲ ਬਣਿਆ ਸੀਗਾ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਹੀ ਖੜਨਾ ਨਾ। ਮਾਝੇ ਦੀ ਧਰਤੀ ਤੇ ਤੁਸੀਂ ਦੇਖਿਆ ਕਿੱਡੇ ਬਹਾਦਰ ਦਲੇਰ, ਅੱਜ ਵੀ ਮੇਰੇ ਨਾਲ ਸਾਡੇ ਕਿਸਾਨ ਵਿੰਗ ਦੇ ਪ੍ਰੈਜ਼ੀਡੈਂਟ ਆਏ ਨੇ ਕਿਰਨਜੀਤ ਸਿੰਘ ਸੰਧੂ, ਉਹਨਾਂ ਦਾ ਪਿੰਡ ਮਾੜੀ ਮੇਘਾ ਵਾ ਉੱਥੇ ਅਟਾਰੀ 'ਚ, ਇਹ ਤਾਂ ਬੈਠੇ ਨੇ ਉੱਥੇ।
ਤੇ ਜਿਹੜੇ ਬਾਹਰੋਂ ਆਏ ਸੀ ਸਿਰਫ ਆਪਣਾ ਸਵਾਦ ਲੈਣ ਲਈ, ਉਹ ਟ੍ਰੇਨਾਂ ਭਰ ਭਰ ਕੇ, ਭਰ ਭਰ ਕੇ, ਲੱਦ ਕੇ ਉਹ ਬਾਹਰ ਜਿਹੜਾ ਪੰਜਾਬ ਛੱਡ ਕੇ, ਜਦੋਂ ਲੋੜ ਪਈ, ਮਾੜੀ ਜਿਹੀ ਲੋੜ ਪਈ ਖਤਰੇ ਦੀ ਘੰਟੀ, ਤੇ ਉਹ ਭੱਜ ਗਏ। ਮੇਰਾ ਇੱਥੇ ਸੁਝਾਅ ਆ, ਇੱਕ ਸੁਝਾਅ ਦੇ ਕੇ ਮੈਂ ਚੱਲਿਆ ਵਾਂ, ਬੈਠ ਜਾਣਾ। ਮੈਂ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੜ੍ਹ ਕੇ, ਸਮਝ ਕੇ ਪੰਜਾਬ ਦੀ ਵਿਧਾਨ ਸਭਾ 'ਚ 2023 ਜਨਵਰੀ ਦਾ ਰੱਖਿਆ ਹੋਇਆ ਵਾ। ਉਹ ਬਿੱਲ ਕੀ ਹੈ ਕਿ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ, ਜਿਵੇਂ ਹੁਣ ਉੱਤਰਾਖੰਡ ਵਿੱਚ ਬੀਜੇਪੀ ਨੇ ਕਾਨੂੰਨ ਬਣਾਇਆ, ਜਿਵੇਂ ਗੁਜਰਾਤ ਤੇ ਰਾਜਸਥਾਨ ਵਿੱਚ ਕੋਈ ਵੀ ਬਾਹਰਲਾ ਬੰਦਾ ਜਾ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ। ਜੇ ਜ਼ਮੀਨ ਨਹੀਂ ਲੈ ਸਕਦਾ, ਉੱਥੇ ਦਾ ਵੋਟਰ ਨਹੀਂ ਬਣ ਸਕਦਾ। ਜੇ ਵੋਟਰ ਨਹੀਂ ਬਣ ਸਕਦਾ, ਉੱਥੇ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਲੇਕਿਨ ਪੰਜਾਬ ਇੱਕ ਖੁੱਲ੍ਹੀ ਧਰਤੀ, ਜਿਹੜਾ ਮਰਜ਼ੀ ਆਉਂਦਾ। ਸਾਰੀ ਪੰਜਾਬ ਦੀ, ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫੀ, ਆਬਾਦੀ ਦਾ ਸੰਤੁਲਨ ਖਰਾਬ ਹੋ ਰਿਹਾ। ਸਾਡੀ ਭਾਸ਼ਾ, ਸਾਡਾ ਸੱਭਿਆਚਾਰ, ਸਾਡੀ ਪੱਗ, ਸਾਡੀ ਇੱਜ਼ਤ, ਜੇ ਆਪਾਂ ਇਹ ਬਿੱਲ ਨਾ ਇੰਟਰੋਡਿਊਸ ਕੀਤਾ, ਇਸ ਅਸੈਂਬਲੀ ਵਿੱਚ ਨਾ ਲੈ ਕੇ ਆਏ, 15-20 ਸਾਲ ਬਾਅਦ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਹੋਰ ਹੋਣਗੇ, ਕਿਉਂਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਔਰ 3 ਕਰੋੜ ਆਬਾਦੀ ਚੋਂ ਲਗਭਗ 70 ਲੱਖ, 80 ਲੱਖ ਦੇ ਕਰੀਬ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕੇ ਨੇ। ਅਸੀਂ ਕਿਸੇ ਬਾਹਰਲੇ ਦੇ ਖਿਲਾਫ ਨਹੀਂ ਗੇ ਜੀ, ਸਦਕੇ ਆਉਣ, ਕੰਮ ਕਰਨ, ਮਿਹਨਤ ਕਰਨ, ਪਰਿਵਾਰ ਪਾਲਣ ਤੇ ਆਪਣਾ ਰੋਟੀ ਪਾਣੀ ਦਾ ਗੁਜ਼ਾਰਾ ਕਰਨ। ਜੇ ਹਿਮਾਚਲ ਲਾਅ ਬਣਾ ਸਕਦਾ, ਜੇ ਬੀਜੇਪੀ ਦੀ ਉੱਤਰਾਖੰਡ ਹੁਣ 2025 ਚ ਬਣਾਇਆ ਉਹਨਾਂ ਨੇ, ਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਆਗੂ ਕਿਉਂ ਡਰਦੇ ਨੇ? ਇਸੇ ਕਰਕੇ ਡਰਦੇ ਨੇ ਕਿਉਂਕਿ ਕੇਜਰੀਵਾਲ ਜਾਂ ਜਿਹੜੇ ਦਿੱਲੀ ਦੇ ਬੈਠੇ ਨੇ, ਉਹ ਨਹੀਂ ਚਾਹੁੰਦੇ ਕਿ ਪੰਜਾਬ ਦੀ ਕੋਈ ਹੋਂਦ ਬਚੇ, ਪੰਜਾਬ ਦੀ ਕੋਈ ਆਇਡੈਂਟੀਟੀ ਬਚੇ, ਪੰਜਾਬ ਦਾ ਕੁਝ ਭਲਾ ਹੋ ਸਕੇ। ਇਹ ਸਾਰੇ ਲੁਟੇਰੇ ਨੇ ਮੇਰੇ ਵੀਰੋ। ਇਹਨਾਂ ਨੇ ਦਿੱਲੀ 'ਚ 2000 ਕਰੋੜ ਦਾ ਸ਼ਰਾਬ ਦਾ ਘੁਟਾਲਾ ਤੇ 2000 ਕਰੋੜ ਰੁਪਏ ਕਲਾਸਰੂਮ ਘੁਟਾਲੇ ਦੇ ਠੱਗ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ। ਇਹ ਤੁਹਾਡੇ ਤੇ ਆਪਣੇ ਤੇ ਪੰਜਾਬ ਦੇ ਕਿਵੇਂ ਹੋ ਸਕਦੇ ਨੇ? ਅੰਤ 'ਚ ਮੈਂ ਦੁਬਾਰਾ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਤੁਹਾਡੀ ਐਕਸ਼ਨ ਕਮੇਟੀ, ਅਸੀਂ ਤੁਹਾਡਾ ਸਾਰੇ ਪੂਰਾ ਪੁਰਜ਼ੋਰ ਤਰੀਕੇ ਨਾਲ ਸਾਥ ਦਿਆਂਗੇ ਔਰ ਆਪਾਂ ਇਸ ਨੂੰ ਬਹੁਤ ਦ੍ਰਿੜਤਾ ਨਾਲ ਲੜਨਾ ਪੈਣਾ, ਕਿਉਂਕਿ ਹੁਣ ਪੰਜਾਬ ਜਿਹੜੀ ਆ ਉਹ ਪੁਲਿਸ ਸਟੇਟ ਆ। ਇੱਥੇ ਧਰਨੇ ਮਾਰਨ ਦੀ ਇਜਾਜ਼ਤ ਵੀ ਰੋਕ ਦਿੱਤੀ ਹੋਈ ਆ। ਇੱਥੇ ਜਿਹੜਾ ਬੋਲਦਾ ਉਹਦੇ ਤੇ ਝੂਠਾ ਮੁਕੱਦਮਾ ਦਰਜ ਕੀਤਾ ਜਾਂਦਾ, ਜਿਹੜਾ ਬੋਲਦਾ ਉਹਨੂੰ ਚੱਕ ਕੇ ਜੇਲ੍ਹਾਂ ਵਿੱਚ ਸੁੱਟਿਆ ਜਾਂਦਾ। ਇਸ ਕਰਕੇ ਇਹ ਪੁਲਿਸ ਸਟੇਟ ਆ। ਆਪਾਂ ਪੁਲਿਸ ਸਟੇਟ ਨਾਲ ਲੜਨ ਵਾਸਤੇ, ਜਿਵੇਂ ਇਹਨਾਂ ਨੇ ਕਿਹਾ ਕਿ ਪੂਰੀ ਸ਼ਕਤੀ ਦੇ ਨਾਲ ਔਰ ਪੂਰਾ ਇੱਕ ਪਲੇਟਫਾਰਮ ਘੜ ਕੇ, ਪੂਰਾ ਤਗੜੇ ਹੋ ਕੇ ਆਪਾਂ ਨੂੰ ਇਹ ਲੜਾਈ ਲੜਨੀ ਪਊਗੀ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਮੈਂ ਤੁਹਾਨੂੰ ਸਿਰਫ ਯਕੀਨ ਦਿਵਾਉਣ ਆਇਆ ਕਿ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਦੇ ਨਾਲ ਤੇ ਆਪਣੀ ਧਰਤੀ ਦੇ ਨਾਲ ਜੁੜੇ ਹੋਏ ਲੋਕ ਆ। ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।